ਲੋ ਵੀ ਦੋਸਤੋ, ਅੱਜ ਆਪਾਂ ਸਾਰਿਆਂ ਨੇ ਰਲ ਕੇ ਪੰਜਾਬ ਦੀ ਇੱਕ ਬੱਸ ਤੇ ਆਪਾਂ ਨੇ ਬਠਿੰਡੇ ਤੋਂ ਪਠਾਨਕੋਟ ਜਾਣਾ ਹੈ। ਉਹ ਜਦੋਂ ਮੈਂ ਬੱਸ ਨੂੰ ਦੇਖਿਆ ਤਾਂ ਪਿੱਛੇ ਲਿਖਿਆ ਹੋਇਆ ਸੀ, ਸਤਿਗੁਰ ਤੇਰੀ ਓਟ, from ਬਠਿੰਡਾ to ਪਠਾਨਕੋਟ। ਉਹ ਇਸ ਤਰ੍ਹਾਂ ਹੋਇਆ ਜੀ ਕਿ ਸਵਾਰੀਆਂ ਚੜ੍ਹ ਰਹੀਆਂ ਸੀ ਬੱਸ ਤੇ, ਤੇ ਇੱਕ ਸਵਾਰੀ ਨੇ ਕੰਡਕਟਰ ਨੂੰ ਪੁੱਛਿਆ, ਯਾਰ ਸੀਟਾਂ ਤੇ ਤਾਂ ਧੂੜ ਪਈ ਹੋਈ ਹੈ, ਸਾਰੀਆਂ ਸੀਟਾਂ ਤੇ ਧੂੜ ਪਈ ਹੋਈ ਹੈ, ਇਹਨੂੰ ਸਾਫ਼ ਸੂਫ ਕਰ ਲਿਆ ਕਰੋ। ਤਾਂ ਕੰਡਕਟਰ ਕਹਿਣ ਲੱਗਿਆ, ਜੀ ਬੱਸ ਇਹ ਅੱਜ ਦਾ ਪਹਿਲਾ ਰੂਟ ਹੈ, ਸਵਾਰੀਆਂ ਆਉਣਗੀਆਂ ਤੇ ਸੀਟਾਂ ਸਾਫ਼ ਹੁੰਦੀਆਂ ਜਾਣਗੀਆਂ। ਤੇ ਹੋਇਆ ਇਸ ਤਰ੍ਹਾਂ ਜੀ ਕਿ ਦੋ ਆਦਮੀ ਬੈਠੇ ਸੀ ਬੱਸ ਵਿੱਚ, ਤੇ ਇੱਕ ਆਦਮੀ ਨੂੰ ਨਾ ਬੜੀ ਜ਼ੋਰ ਦੀ ਨਿੱਛ ਆ ਰਹੀ ਸੀ, ਨਿੱਛ ਆ ਰਹੀ ਸੀ, ਪਰ ਉਹ ਨਾ ਕੰਟਰੋਲ ਕਰਦਾ ਸੀ। ਤੇ ਫਿਰ ਨਿੱਛ ਆਵੇ, ਉਹ ਫਿਰ ਕੰਟਰੋਲ ਕਰੇ। ਹੁਣ ਜਦੋਂ ਨਿੱਛ ਆਈ ਹੋਵੇ ਤੇ ਕੰਟਰੋਲ ਕਰੋ ਨਾ, ਤਾਂ ਮੂੰਹ ਥੋੜਾ ਜਿਹਾ ਨਾ ਟੇਢਾ ਜਿਹਾ ਹੋ ਜਾਂਦਾ ਜਿਵੇਂ। ਤਾਂ ਉਹ ਨਾਲ ਦੇ ਆਦਮੀ ਨੇ ਕਿਹਾ ਵੀ ਜਦ ਤੈਨੂੰ ਨਿੱਛ ਆਂਦੀ ਆ, ਤੂੰ ਨਿੱਛ ਮਾਰ ਕਿਉਂ ਨਹੀਂ ਲੈਂਦਾ? ਤਾਂ ਉਹ ਕਹਿਣ ਲੱਗਿਆ, ਨਹੀਂ, ਗੱਲ ਇਸ ਤਰ੍ਹਾਂ ਹੈ ਕਿ ਮੇਰੀ ਪਤਨੀ ਨੇ ਮੈਨੂੰ ਕਿਹਾ ਸੀ ਕਿ ਜੇ ਤੈਨੂੰ ਨਿੱਛ ਆਏ ਨਾ, ਤਾਂ ਇਹਦਾ ਮਤਲਬ ਹੈ ਮੈਂ ਤੈਨੂੰ ਯਾਦ ਕਰ ਰਹੀ ਹਾਂ ਤੇ ਤੂੰ ਮੇਰੇ ਕੋਲ ਆ ਜਾਈਂ। ਤਾਂ ਉਹ ਦੂਸਰਾ ਆਦਮੀ ਕਹਿਣ ਲੱਗਿਆ ਵੀ ਇਹ ਤਾਂ ਬੜੀ ਅੱਛੀ ਗੱਲ ਹੈ, ਤੇਰੀ ਪਤਨੀ ਤੈਨੂੰ ਬੜਾ ਪਿਆਰ ਕਰਦੀ ਹੈ ਤੇ ਤੂੰ ਉਹਦੇ ਕੋਲ ਚਲਾ ਜਾ। ਤਾਂ ਉਹ ਕਹਿਣ ਲੱਗਿਆ, ਨਹੀਂ, ਉਹਨੂੰ ਮਰਿਆ ਮਹੀਨਾ ਹੋ ਗਿਆ। ਤੇ ਇਸ ਤਰ੍ਹਾਂ ਹੋਇਆ ਕਿ ਬੱਸ ਵਿੱਚ ਨਾ ਸਵਾਰੀਆਂ ਆਈ ਜਾ ਰਹੀਆਂ ਸੀ, ਸਾਰੀ ਬੱਸ ਭਰੀ ਹੋਈ ਸੀ ਤੇ ਇੱਕ ਬੰਦਾ ਚੜ੍ਹਿਆ, ਉਹਨੂੰ ਬੈਠਣ ਵਾਸਤੇ ਸੀਟ ਨਾ ਮਿਲੀ। ਤੇ ਉਹ ਫਿਰ ਬੱਸ ਵਿੱਚ ਨਾ ਇੱਕ ਡੰਡਾ ਲੱਗਿਆ ਹੁੰਦਾ, ਉਹ ਡੰਡੇ ਨੂੰ ਫੜ ਕੇ ਤੇ ਖੜ ਗਿਆ ਉੱਥੇ। ਤੇ ਜਿਉਂ ਹੀ ਬੱਸ ਚੱਲਦੀ ਸੀ ਨਾ, ਉਹ ਅੱਗੇ ਚਲਾ ਜਾਂਦਾ ਸੀ, ਤੇ ਜਿਉਂ ਹੀ ਡਰਾਈਵਰ ਨੇ ਬ੍ਰੇਕ ਲਾਣੀ ਤੇ ਉਹ ਫਿਸਲਦਾ ਫਿਸਲਦਾ ਡੰਡਾ ਫੜ ਕੇ ਪਿੱਛੇ ਚਲਾ ਜਾਂਦਾ ਸੀ। ਜਦੋਂ ਉਹਦਾ ਪਿੰਡ ਆ ਗਿਆ, ਉਹ ਉਤਰਨ ਲੱਗਿਆ ਤਾਂ ਕੰਡਕਟਰ ਕਹਿਣ ਲੱਗਿਆ ਵੀ ਤੂੰ ਟਿਕਟ ਤਾਂ ਲਈ ਨਹੀਂ, ਟਿਕਟ ਤਾਂ ਲਈ ਨਹੀਂ ਤੂੰ। ਉਹ ਕਹਿੰਦਾ, ਜੀ ਟਿਕਟ ਕਾਹਦੀ, ਸਾਰਾ ਰਸਤਾ ਤਾਂ ਮੈਂ ਪੈਦਲ ਆਇਆ। ਤੇ ਹੋਇਆ ਜੀ ਇਹ ਟਿਕਟ ਦੀ ਗੱਲ ਹੋਈ ਹੈ ਤਾਂ ਦੋ ਬੰਦੇ ਬੈਠੇ ਹੋਏ ਸੀ ਤੇ ਇੱਕ ਬੰਦਾ ਦੂਜੇ ਨੂੰ ਕਹਿਣ ਲੱਗਿਆ, ਜੇ ਕੰਡਕਟਰ ਸੌਂ ਜਾਏ ਜੇ ਕੰਡਕਟਰ ਸੌਂ ਜਾਏ ਤੇ ਕੀ ਹੋਏਗਾ? ਉਹ ਕਹਿੰਦਾ, ਜੇ ਕੰਡਕਟਰ ਸੌਂ ਜਾਏ ਤਾਂ ਸਾਡੀ ਕਿਸੇ ਦੀ ਵੀ ਟਿਕਟ ਨਹੀਂ ਕੱਟੀ ਜਾਏਗੀ, ਕਿਸੇ ਦੀ ਵੀ ਟਿਕਟ ਨਹੀਂ ਕੱਟੀ ਜਾਏਗੀ, ਪਰ ਜੇ ਡਰਾਈਵਰ ਸੌਂ ਗਿਆ ਤਾਂ ਸਾਰਿਆਂ ਦੀ ਟਿਕਟ ਕੱਟੀ ਜਾਏਗੀ। ਇੰਜ ਹੀ ਬੱਸ ਜਾ ਰਹੀ ਸੀ ਤਾਂ ਬੜੇ ਨਾ ਝਟਕੇ ਲੱਗ ਰਹੇ ਸੀ। ਕਾਫੀ ਦੇਰ ਝਟਕੇ ਲੱਗਦੇ ਰਹੇ ਜਦੋਂ, ਤਾਂ ਡਰਾਈਵਰ ਨੇ ਕੰਡਕਟਰ ਨੂੰ ਕਿਹਾ ਵੀ ਜਾ ਕੇ ਥੱਲੇ ਜ਼ਰਾ ਦੇਖ ਤਾਂ ਸਹੀ, ਵੀ ਲੱਗਦਾ ਬੜੇ ਵੱਡੇ ਵੱਡੇ ਖੱਡੇ ਹੈਗੇ ਨੇ। ਕੰਡਕਟਰ ਉਤਰਿਆ, ਜਾ ਕੇ ਦੇਖਿਆ ਤੇ ਫੇਰ ਸੀਟੀ ਮਾਰ ਦਿੱਤੀ। ਡਰਾਈਵਰ ਨੂੰ ਕਹਿੰਦਾ, ਚੱਲੀ ਚੱਲ, ਚੱਲੀ ਚੱਲ। ਉਹ ਕਹਿੰਦਾ, ਕੀ ਹੈਗਾ ਸੀ? ਕਹਿੰਦਾ, ਬੱਸ ਥੱਲੇ ਨਾ ਭੇਡਾਂ ਆ ਰਹੀਆਂ ਸੀ, ਭੇਡਾਂ ਆ ਰਹੀਆਂ ਸੀ, ਤਾਂ ਕਰਕੇ ਝਟਕੇ ਲੱਗ ਰਹੇ ਸੀ। ਬਸ ਹੁਣ ਦੋ ਤਿੰਨ ਭੇਡਾਂ ਹੀ ਰਹਿ ਗਈਆਂ ਨੇ, ਚੱਲੀ ਚੱਲ। ਇੰਜ ਹੀ ਜੀ ਬੱਸ ਖਚਾ ਖਚ ਭਰੀ ਹੋਈ ਸੀ, ਖਚਾ ਖਚ ਭਰੀ ਹੋਈ ਸੀ, ਜਗ੍ਹਾ ਨਹੀਂ ਸੀ। ਇੱਕ ਆਦਮੀ ਅੰਦਰ ਵੜਿਆ ਤੇ ਅੰਦਰ ਵੜਦਿਆਂ ਸਾਰ ਹੀ ਕਹਿੰਦਾ, ਲੈ ਇਹ ਬੱਸ ਤਾਂ ਸਾਰੀ ਚਿੜੀਆ ਘਰ ਬਣੀ ਹੋਈ ਹੈ। ਉੱਥੇ ਇੱਕ ਨਾ ਆਪਣੀ ਪਿੰਡ ਦੀ ਸਿਆਣੀ ਤਾਈ ਬੈਠੀ ਹੋਈ ਸੀ। ਉਹ ਕਹਿਣ ਲੱਗੀ, ਹਾਂ ਭਰਾਵਾ, ਇਹ ਚਿੜੀਆ ਘਰ ਹੀ ਬਣਿਆ ਹੋਇਆ, ਬਸ ਬਾਂਦਰ ਦੀ ਕਮੀ ਸੀ, ਹੁਣ ਤੂੰ ਆ ਗਿਆ, ਉਹ ਵੀ ਕਮੀ ਪੂਰੀ ਹੋ ਗਈ ਹੈ। ਹੱਸਦੇ ਰਹੋ, ਹੱਸਾਂਦੇ ਰਹੋ।